ਅੱਜ ਅਸੀਂ ਆਪਣੀ ਮੰਗ ਇੱਥੇ ਰੱਖਣ ਲਈ ਆਏ ਹਾਂ ਤੇ ਜਿਹੜਾ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਜਿਨ੍ਹਾਂ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ ਅਸੀਂ ਉਹਨਾਂ ਦਾ ਜਨਮ ਦਿਨ ਦਿਹਾੜਾ ਮਨਾਉਣ ਲਈ ਆਏ ਹਾਂ ਜਨਮ ਦਿਨ ਉਹਨਾਂ ਦੇ ਮਨਾਏ ਜਾਂਦੇ ਆ ਜੋ ਦੇਸ਼ ਤੇ ਕੌਮ ਦੀ ਖਾਤਰ ਕੋਈ ਕਰ ਕੁਛ ਕਰਕੇ ਜਾਂਦੇ ਆ ਇਹਨਾਂ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ ਤੇ ਸਾਨੂੰ ਆਪਦੀ ਹੋਂਦ ਦਾ ਪਤਾ ਦੱਸਿਆ ਅਸੀਂ ਆਪਣੀ ਹੋਂਦ ਦੀ ਲੜਾਈ ਲੜਦੇ ਆਂ ਨਾ ਅਸੀਂ ਆਪਣੇ ਘਰਾਂ ਲਈ ਲੜਦੇ ਆਂ ਨਾ ਅਸੀਂ ਆਪਣੇ ਇੱਕ ਟੱਬਰ ਲਈ ਲੜ ਰਹੇ ਆਂ ਇਹ ਜਿਹੜੀ ਲੜਾਈ ਹੈ ਹੋਂਦ ਦੀ ਲੜਾਈ ਹੈ ਸੰਤ ਜਰਨੈਲ ਸਿੰਘ ਜੀ ਨੇ ਸਾਡੇ ਬਾਬਾ ਸਾਡੇ ਗੁਰੂ ਗਤਾ ਗੁਰੂ ਉਹ ਹੀ ਹੁੰਦਾ ਜਿਹੜਾ ਸੇਧ ਦਿਖਾਵੇ ਜਿਹਦੇ ਇੱਕ ਕਦਮ ਤੇ ਲੱਖਾਂ ਇਨਸਾਨ ਉੱਠ ਕੇ ਤੋਰ ਪੈਣ ਇਹ ਅਸਲੀ ਮਰਦ ਹੁੰਦਾ ਸਾਨੂੰ ਇੱਕ ਰਸਤਾ ਜੋ ਆਜ਼ਾਦੀ ਦਾ ਦਿਖਾਇਆ ਉਹ ਸੰਤ ਜਰਨੈਲ ਸਿੰਘ ਭਿੰਡਰਾਵਾਲੇ ਸਨ ਹੁਣ ਵੀ ਮੌਜੂਦ ਹੈ ਜਿਸ ਤਰ੍ਹਾਂ ਗੁਰੂ ਸਾਹਿਬ ਰਹਿਦੀ ਦੁਨੀਆਂ ਤੱਕ ਜਿੰਨਾ ਤੱਕ ਚਿਰ ਇਹ ਦੁਨੀਆਂ ਰਹੇਗੀ ਸਾਡੇ ਗੁਰੂ ਸਾਹਿਬ ਜਿੰਦਾ ਤੇ ਜਿੰਦਾ ਰਹਿਣਗੇ ਅਸੀਂ ਆਪਦੇ ਗੁਰੂਆਂ ਦੇ ਪਾਏ ਹੋਏ ਪੂਰਨਿਆਂ ਤੇ ਤੁਰ ਰਹੇ ਹਾਂ ਪੰਜਵੇਂ ਜਾਮੇ ਵਿੱਚ ਸਾਨੂੰ ਗੁਰੂ ਸਾਹਿਬ ਨੇ ਸ਼ਹਾਦਤ ਦੇਣ ਲਈ ਸਿਖਾਇਆ ਤੇ ਛੇਵੇਂ ਜਾਮੇ ਵਿੱਚ 9 10 ਨੌਵੇਂ ਜਾਮੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਡਾ ਪੇਪਰ ਲਿਆ ਅਹਿਮ ਧਿਆਨ ਲਿਆ ਵੀ ਮੇਰੇ ਸਿੱਖ ਇਸ ਪੂਰਨਿਆ ਤੇ ਤਰਨ ਜੋਗੇ ਹੋਗੇ ਕਿ ਨਹੀਂ ਤੇ ਗੁਰੂ ਸਾਹਿਬ ਨੇ ਕਿ ਖਾਲਸਾ ਖਾਸ ਕਹਾਵੇ ਸੋਈ ਜਿਸ ਕੇ ਹਿਰਦੇ ਭਰਮ ਨ ਕੋਈ ਸਾਡੇ ਹਿਰਦੇ ਵਿੱਚ ਭਰਮ ਨਹੀਂ ਹੋਣਾ ਚਾਹੀਦਾ ਵੀ ਮੈਂ ਕਿਹਦੇ ਖਾਤਰ ਚੱਲਿਆ ਤੇ ਕਿੱਥੋਂ ਚੱਲਿਆ ਸੀ ਇਹ ਸਾਨੂੰ ਪਛਾਣ ਹੋਣੀ ਚਾਹੀਦੀ ਹੈ ਅਸੀਂ ਆਪਦੀ ਆਜ਼ਾਦੀ ਲੈਣੀ ਹੈ ਤੇ ਗੁਲਾਮੀ ਨੂੰ ਗਲਣਾ ਹਣਾ ਸੰਤਾਂ ਤੋਂ ਨਗਰ ਜੇ ਕਿਸ ਨੇ ਵਾਗਡੋਰ ਕੌਮ ਦੀ ਸਾਂਭੀ ਤੇ ਸਾਡੇ ਬਾਪੂ ਸਿਮਰਂਜੀਤ ਮਾਨ ਸਿੰਘ ਜੀ ਆ ਇਨਾਂ ਨੇ ਕਿੰਨੇ ਆਪਦੇ ਤਸੀਹੇ ਜ਼ੁਲਮ ਸਹੇ ਸਰੀਰ ਤੇ ਆਪਦੀ ਨੌਕਰੀ ਨੂੰ ਠੋਕਰ ਮਾਰੀ ਉਹਨਾਂ ਦਾ ਦੇਖੋ ਨੌ ਵੀ ਪਟੇ ਗਈ ਛੋਟੇ ਤੋਂ ਛੋਟੇ ਅਫਸਰ ਤੋਂ ਇਹਨਾਂ ਨੂੰ ਟੌਰਚਰ ਕਰਾਇਆ ਗਿਆ ਦੇਖੋ ਐਸਐਸਪੀ ਸਾਹਿਬ ਇਹਨਾਂ ਨੇ ਆਪਦੀ ਨੌਕਰੀ ਨੂੰ ਠੋਕਰ ਮਾਰੀ ਕੀ ਇੱਕ ਉਹਨਾਂ ਨੇ ਇਹਦੇ ਘਰ ਲਈ ਸੀ ਅੱਜ ਜਿਹੜੇ ਲੋਕ ਇਹਨਾਂ ਨੂੰ ਕਹਿੰਦੇ ਐ ਵੀ ਉਹਨਾਂ ਨੇ ਆਹ ਕਰਤਾ ਜੇ ਕੋਈ ਅਨਜਾਣ ਪੁਨੇ ਵਿੱਚ ਬੱਚੇ ਤੋਂ ਗਲਤੀ ਹੋਈ ਤੇ ਗਲਤੀ ਗੁਰੂ ਘਰ ਵਿੱਚ ਮਾਫ ਹੈ ਉਹਨਾਂ ਨੇ ਮਾਫੀ ਮੰਗ ਲਈ ਤੇ ਕਈ ਲੋਕ ਹੱਲੇ ਵਿੱਚ ਨੋ ਰਕਤੀ ਜਾਂਦੇ ਆਹ ਕਰਤਾ ਜਿ ਜੋ ਕਰਤਾ ਦੇਖੋ ਜਿਹੜੇ ਸਾਨੂੰ ਨਾ ਕੋਈ ਸੇ ਨਾ ਵਿਰੋਧ ਹੈ ਨਾ ਅਸੀਂ ਕਰਨਾ ਚਾਹੁੰਦੇ ਆਂ ਵਿਰੋਧ ਤਾਂ ਉੱਥੇ ਹੁੰਦੀ ਹੈ ਜਦੋਂ ਸਾਨੂੰ ਕੋਈ ਟਾਰਗੇਟ ਕਰਦਾ ਬਾਹਰ ਬੈਠੇ ਦੋ ਤਿੰਨ ਜਣੇ ਆ ਉਹ ਠੀਕ ਨਹੀਂ ਆਉਂਦੇ ਕੰਗੇ ਮੰਗੇ ਉਹ ਮੇਰੇ ਕੰਪੈਰੀਸ਼ਨ ਕਰਦੇ ਆ ਸਿਮਰਨਜੀਤ ਕੌਰ ਬੀਬੀ ਸਿਮਰਨ ਕੌਰ ਨਾਲ ਚਲੋ ਜੇ ਇਹਨਾਂ ਤੋਂ ਗਲਤੀ ਹੋ ਤਾਂ ਆਪੇ ਭੋਗਤਣਗੇ ਅਸੀਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਮaaf ਕਰਤਾ ਪਰ ਮੇਰੀ ਤਾਂ ਉਹਦੇ ਨਾਲ ਤੁਲਨਾ ਕਰੇ ਤੇ ਆਪਦੀਆਂ ਮਾਵਾਂ ਨੂੰ ਦੱਸੋ ਕਿਹਦੇ ਨਾਲ ਕਰਨਗੇ ਠੱਗਾ ਨਾਲ ਚੋਰਾ ਨਾਲ ਕਿ ਜਿਹੜੇ ਪੈਸੇ ਲੋੜ-ਲੜ ਕਰ ਭਰਦੇ ਆ ਕੀ ਜਿਹੜਾ ਪੰਥਕ ਹੁੰਦਾ ਗੰਜਾ-ਮੰਜਾ ਹੁੰਦਾ ਪੰਥ ਕਰਨ ਹੁੰਦਾ ਜਿਹੜਾ ਸਾਰੇ ਪੰਥ ਦਾ ਭਲਾ ਸੋਚੇ ਕੀ ਸੋਸ਼ਲ ਮੀਡੀਆ ਤੇ ਕਿਸੇ ਦੀ ਧੀ ਨਹੀਂ ਛੱਡੀ ਉਹਨਾਂ ਨੇ ਕਿਸੇ ਦੀ ਭੈਣ ਨਹੀਂ ਛੱਡੀ ਆਪਦੀਆਂ ਜਿਹੜੀਆਂ ਧੀਆਂ ਭੈਣਾਂ ਦੇ ਉਹਨਾਂ ਦੇ ਅੱਜ ਤੇ ਸੰਗ ਨਹੀਂ ਤੇ ਸਾਡੇ ਗੁਰੂ ਸਾਹਿਬ ਨੇ ਕਿਹਾ ਦੇਖ ਪਰਾਈਆਂ ਚੰਗੀਆਂ ਮਾਵਾ ਭੈਣਾ ਧੀਆਂ ਜਾਣੇ ਅਸੀਂ ਪਰਾਈ ਨੂੰ ਵੀ ਆਪਦੀ ਧੀ ਸਮਝਣਾ ਤੇ ਇਹ ਤੇ ਸਾਡਿਆਂ ਨੂੰ ਟਾਰਗੇਟ ਕਰੀ ਜਾਂਦੇ ਇਹ ਕੀ ਪੰਥ ਕੋਇਆ ਇਹ ਕੀ ਸੋਚ ਹੋਈ ਜੇ ਕਿਸੇ ਨੂੰ ਮੂਰੇ ਲਾਇਆ ਜਾਂਦਾ ਤੇ ਕੌਮ ਦੀ ਭਲਾਈ ਲਈ ਜਾਇ ਲਾਇਆ ਜਾਂਦਾ ਨਾ ਕਿ ਕੌਮੀ ਵਿੱਚ ਤੋਂ ਸਾਰੀ ਉਹ ਕੌਮ ਲਈ ਤਾਂ ਸਾਨੂੰ ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਰਾਖੇ ਬਣੋ ਅੱਗੇ ਜਦੋਂ ਕੋਈ ਦਸਤਾਰ ਵਾਲਾ ਸਿੰਘ ਮੁਗਲਾਂ ਦੇ ਟਾਈਮ 'ਚ ਜਿਸਦਾ ਸੀ ਨਾ ਤੇ ਬੀਬੀ ਕਹਿੰਦੀ ਸੀ ਵੀ ਮੈਨੂੰ ਆਸਰਾ ਹੈ ਤੇ ਹੁਣ ਸਾਡੇ ਪੱਗਾਂ ਵਾਲੇ ਸਾਨੂੰ ਖਾਈ ਜਾਂਦੇ ਹੁਣ ਸਾਨੂੰ ਜਿਹੜੇ ਗੰਗੇ ਮੰਗੇ ਐ ਉਹ ਦੱਸਣਗੇ ਪੰਥ ਕੀ ਹੁੰਦਾ ਸਾਨੂੰ ਇਸ ਗੱਲ ਦਾ ਗੁੱਸਾ ਨਹੀਂ ਵੀ ਉਹ ਸਾਨੂੰ ਕਿਉਂ ਕਹਿ ਰਹੇ ਪਰ ਇਹ ਕਹਿ ਰਹੇ ਉਹਨਾਂ ਨੇ ਦੇਣ ਕੀ ਐ ਜਿਹਦੇ ਕਿਸੇ ਦੇ ਚੀਚੀ ਤੇ ਟੱਕ ਨਹੀਂ ਲੱਗਿਆ ਉਹ ਵੀ ਪੰਥਕ ਔਰ ਜਿਨ੍ਹਾਂ ਦੇ 4-4 5-5 ਹੀ ਹੋ ਗਏ ਉਹ ਵੀ ਪੰਥਕ ਉਹ ਫੈਸਲਾ ਤੁਸੀਂ ਕਰਨਾ ਐ ਪੰਥ ਕੋਈ ਕੀ ਐ ਦੇਖੋ ਕੰਪੈਰੀਸ਼ਨ ਕਰਦੇ ਮੇਰੇ ਨਾਲ ਸਿਮਰਤ ਕੌਰ ਦਾ ਆ ਸਾਡੇ ਦੀਵਿਨ ਮੇਰਾ ਪੁੱਤ ਸੀਗਾ ਮੈਨੂੰ ਮਾਂ ਕਹਿੰਸੇ ਮੈਂ ਉਹਨੂੰ ਪੁੱਤ ਬਣਾਇਆ ਸਾਡੇ ਚਾਰ ਜੀ ਸੀ ਹੋਇਆ ਉਹ 1 ਸਾਲ ਨਹੀਂ ਹਲੇ ਜੱਥੇਬੰਦੀ ਵਿੱਚ ਆਇਨ ਹੋਏ ਕਹਿੰਦੇ ਸਪੰਥਕ ਦੇਣ ਦੱਸਣ ਕੀ ਹੈ ਮੈਨੂੰ ਇਸ ਗੱਲ ਦਾ ਗੁੱਸਾ ਇੱਥੇ ਤਾਂ ਜਾ ਕਰ ਰਹੀਆਂ ਸਾਰਾ ਪੰਥ ਬੈਠਾ ਹੈ ਪੰਥ ਬੈਠਾ ਹੈ ਤੇ ਦੱਸੋ ਅਸੀਂ ਐਵੇਂ ਵਾਰਨ ਵਾਲੀ ਪੰਥਕ ਬਣ ਗਏ ਓ ਚੀਦ ਕੌਣ ਆਏਵੇਂ ਆ ਚੀਦਾਂ ਦੇ ਵਾਰਿਸ ਕੌਣਾ ਪਹਿਲਾਂ ਆਪ ਨੂੰ ਮਾਰਨਾ ਪੈਂਦਾ ਅਸੀਂ ਮਰੇ ਹੋਏ ਮਾਰ ਕੇ ਜੀਵਦੇ ਮਰ ਜੀਵੜੇ ਸੌ ਵਾਰਿਸ ਜੀ ਧਨ ਨਾਲ ਸੋਗ ਵਿੱਚ ਹੁੰਨੇ ਆ ਤੇ ਸੌ ਵਾਰੀ ਚੜ੍ਹਦੀ ਕਲਾ ਵਿੱਚ ਚੀਜੇ ਦੇ ਕੌਮ ਦਾ ਸਰਮਾਇਆ ਹੁੰਦੇ ਆ ਕੀ ਉਹ ਨਾਲੇ ਛਿਦਨ ਪੁੰਜੇ ਲਗਾ ਕੀ ਉਹ ਗੰਗੇ ਮੰਗੇ ਜਾਂ ਜਿਹੜੇ ਬਾਹਰ ਵੱਡੇ ਸੋਸ਼ਲ ਮੀਡੀਆ ਲੋਕਾਂ ਨੇ ਤੀਆਂ ਬਣੂ ਟਾਰਗੇਟ ਕਰਦੇ ਆ ਉਹ ਬੰਥਾ ਦੱਸਣ ਮੈਨੂੰ ਜੇ ਕੋਈ ਉਹਨਾਂ ਦੇ ਹੈਗਾ ਨਾ ਦਿਲ 'ਚ ਤੇ ਮੇਰੇ ਨਾਲ ਬਹਿ ਕੇ ਡਿਵੋਟ ਕਰ ਲੈਣ ਮੈਂ ਮੁਕਰ ਦੇਣ ਡਰਦੀ ਨਹੀਂ ਸਾਨੂੰ ਖਾਲਸਾ ਦੀ ਲੋੜ ਅੱਜ ਵੀ ਐ ਕੱਲ ਵੀ ਐ ਰਹੂਗੀ ਸਾਡੇ ਬਾਪੂ ਨੇ ਕਹਿਤਾ ਵੇ ਜਿੱਦਣ ਦਰਬਾਰ ਸਾਹਿਬ ਤੇ ਟੈਗ ਹੋਵੇਗਾ ਖਾਲਸਾ ਦੀ ਨੀਂਹ ਰੱਖੀ ਜਾਵੇਗੀ ਨੀਂਹ ਰੱਖੀ ਗਈ ਐ ਨੀਂਹ ਦੇ ਵਿੱਚ ਕਿੰਨੇ ਸੀਸ ਲਾਗੇ ਕਿੰਨੇ ਸ਼ਹੀਦ ਹੋ ਗਏ ਹੁਣ ਇਹ ਵੇਖਣਾ ਵੀ ਇਸ ਗੱਲ ਨੂੰ ਅਸੀਂ ਕਿਵੇਂ ਨੇਪਰੇ ਚੜਨਾ ਹੈ ਅਸੀਂ ਕਿਸ ਤਰ੍ਹਾਂ ਨੇਪਰੇ ਚੜਨਾ ਹੈ ਆ ਮੇਰੇ ਪੁੱਤ ਦੀਪ ਵਾਂਗੂ ਅਸੀਂ ਉਹ ਥਾਂ ਲੈਣੀ ਹੈ ਜਿੱਥੇ ਸਾਨੂੰ ਬਹਿਣ ਲਈ ਇਜਾਜ਼ਤ ਹੋਵੇ ਅਸੀਂ ਦੋਵੇਂ ਥਾਂਵਾਂ ਲੈਣੀਆਂ ਅਸੀਂ ਭਜਣਾ ਨਹੀਂ ਨਾ ਮੇਰੇ ਪੁੱਤ ਭਜੇ ਤੇ ਨਾ ਅਸੀਂ ਭਜਣਾ ਜਾਣਾ ਇੱਕ ਦਿਨ ਹੈ ਅੱਜ ਵੀ ਤੁਰ ਜਾਣਾ ਹੈ ਤੇ ਕੱਲ ਵੀ ਤੁਰ ਜਾਣਾ ਹੈ ਸੱਚੇ ਪਾਸ਼ਾ ਸ੍ਰੀਦਾ ਦੇ ਨੈਭਗੀ हे ਪ੍ਰਮਾਤਮਾ ਸਾਡੀ ਧਨਵਾ ਦਿਓ ਪ੍ਰਮਾਤਮਾ ਜੇ ਇਹ ਜਿਹੜੇ ਜਿੰਨੇ ਸਾ ਤੇ ਕੌਮ ਦੇ ਇਤਿਹਾਸ ਵਿੱਚ ਲੱਗਣ ਅੱਜ ਅਸੀਂ ਬੜੀ ਸ਼ਾਨ ਨਾਲ ਕੌਮ ਦੇ ਮਰਦ ਮੁਜਾਹਿਦ ਸਰਦਾਰ ਭਾਈ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਗੁਰੂ ਪਿਆਰਿਓ ਜਨਮ ਦਿਹਾੜਾ ਮਨਾਉਣ ਦੀ ਲੋੜ ਕਿਉਂ ਪਈ ਕਿਉਂਕਿ ਜਦੋਂ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਸ਼ਹੀਦ ਹੋਏ ਤਾਂ ਕੌਮ ਨੂੰ ਪੰਬਲ ਪੂਸੇ ਵਿੱਚ ਪਾ ਕੇ ਰੱਖਿਆ ਗਿਆ ਘਟੋ ਘਟ 25 30 ਸਾਲ ਸਾਡੀ ਕੌਮ ਨੂੰ ਦੱਸਿਆ ਹੀ ਨਹੀਂ ਗਿਆ ਕਿ ਸੰਤ ਜੀ ਸ਼ਹੀਦ ਹੋ ਗਏ ਤਾਂ ਸਾਡੇ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤਹਈਆ ਕੀਤਾ ਕਿ ਸੰਤਾਂ ਦਾ ਜਨਮ ਦਿਹਾੜਾ ਮਨਾਇਆ ਕਰਾਂਗੇ ਜਿਸ ਵੇਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਜਨਮ ਦਿਹਾੜਾ ਮਨਾਉਣਾ ਸ਼ੁਰੂ ਕੀਤਾ ਉਦੋਂ ਸਾਨੂੰ ਸਰਕਾਰ ਇੰਜ ਆਉਣ ਨਹੀਂ ਸੀ ਦਿੰਦੀ ਸਾਡੇ ਘਰਾਂ ਤੇ ਛਾਪੇ ਵੱਜਦੇ ਸੀ ਉਦੋਂ ਦੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੇ ਕਹਿੰਦੇ ਤੁਸੀਂ ਕੀ ਕੀਤਾ ਇੱਕ ਸਟੈਂਡ ਤੇ ਰਿਹਾ ਹੈ ਨ ਤੜਕ ਯੋਧਾ ਤੇ ਅੱਜ ਅਸੀਂ ਪਿੰਡਰਾਵਾਲੇ ਸੰਤਾਂ ਦਾ ਜਨਮ ਦਿਹਾੜਾ ਮਨਾ ਰਹੇ ਆਂ ਔਰ ਬੜੀ ਸ਼ਾਨੋ ਸ਼ੌਕਤ ਨਾਲ ਕਹਿੰਦੇ ਆਂ ਅਸੀਂ ਆਪਣਾ ਸਿੱਖ ਰਾਜ ਲੈਣਾ ਲੈ ਕੇ ਰਹਾਂਗੇ ਤੇ ਅਜ ਤੋਂ 30 35 ਸਾਲ ਪਹਿਲਾਂ ਖਾਲਸਾਤਨ ਦਾ ਨਾਂ ਨਹੀਂ ਸੀ ਸਾਨੂੰ ਕੋਈ ਲੈਣ ਦਿੰਦਾ ਤਾਂ ਸੰਤਾ ਨੇ ਕਿਹਾ ਸੀ ਜੇ ਜੀਵ ਹੈ ਪਤ ਲੱਥੀ ਜਾਏ ਸਭ ਹਰਾਮ ਜੇ ਤਾਂ ਕਿਛ ਖਾਏ ਜਮੀਰ ਦਾ ਮਰ ਜਾਣਾ ਮੌਤ ਹੈ ਸਰੀਰ ਦਾ ਮਰ ਜਾਣਾ ਹਰ ਗਿਜ ਮੌਤ ਨਹੀਂ ਹੁੰਦਾ ਅੱਜ ਵੀ ਮਰੀਆਂ ਜਮੀਰਾਂ ਵਾਲੇ ਜਿਵੇਂ ਬੀਬੀ ਭਾਈ ਕੰਡਾ ਜੀ ਦੀ ਮਾਤਾ ਜੀ ਨੇ ਕਿਹਾ ਕਿ ਮੈਨੂੰ ਟਾਰਗੇਟ ਕੀਤਾ ਜਾਂਦਾ ਹੈ ਉਹ ਬਹੁਤ ਦੁੱਖ ਦੀ ਗੱਲ ਹੈ ਉਹ ਮਾਤਾ ਜਿਨੇ ਸਾਰੀ ਜ਼ਿੰਦਗੀ ਕੌਮ ਦੇ ਬਤੀ ਸ਼ਹੀਦ ਕਰਾਇਆ ਕੌਮ ਦੇ ਲਈ ਅੱਜ ਸੋਨੇ ਵਰਗਾ ਪੁੱਤਰ ਭਾਈ ਖੰਡਾ ਕੌਮ ਦੇ ਲੈ ਖੇਲਾਦਾ ਉਸ ਮਾਤਾ ਨੂੰ ਟਾਰਗੇਟ ਕਰਨ ਵਾਲਿਆਂ ਨੂੰ ਕਰੋੜ ਕਰੋੜ ਲਾਉਂਦਾ ਉਹ ਦੁਖਾਇਰੋ ਉਹ ਗੁਰੂ ਦੇ ਦੁਖੀਓ ਕਿੱਥੇ ਲਾਉਂਗੇ ਸਾਡੀ ਕੌਮ ਵਿੱਚ ਹਜ਼ਾਰਾਂ ਸ਼ਹੀਦ ਹੋਏ ਨੇ ਸ਼ਹੀਦਾਂ ਦਾ ਸਤਕਾਰ ਨਹੀਂ ਕਰ ਪਾਉਂਦੇ ਤਾਂ ਹੀ ਸਾਨੂੰ ਕਿਸੇ ਨੇ ਮਿਹਣਾ ਮਾਰਿਆ ਖਬਰੇ ਕਿੰਨਾ ਸ਼ਹੀਦਾਂ ਨੇ ਖੂਨ ਦਿੱਤਾ ਖਬਰੇ ਕਿੰਨਾ ਸ਼ਹੀਦਾਂ ਨੇ ਖੂਨ ਦਿੱਤਾ ਸਿੱਖ ਕੌਮ ਜਾ ਕੇ ਹਰੀ ਭਰੀ ਹੋਈ ਏ ਸਾਡੇ ਸਿਰਾਂ ਤੇ ਆਰਿਆ ਨਾਚ ਕੀਤੇ ਅਸਾਂ ਚਰਖਰੀ ਦੀ ਸ਼ਿੱਦਤ ਵੀ ਜਰੀ ਹੋਈ ਏ ਦੁਨੀਆ ਇੱਕ ਮਨਸੂਰ ਤੇ ਨਾਚ ਕਰਦੀ ਸਿੱਖ ਕੌਮ ਮਨਸੂਰਾਂ ਨਾਲ ਭਰੀ ਹੋਈ ਏ ਇਹ ਸਿੱਖ ਕੌਮ ਜਿਹਦੇ ਵਿੱਚ ਮਨਸੂਰਾਂ ਦੀ ਗਿਣਤੀ ਨਹੀਂ ਖਾਲਸਾ ਦੀ ਪ੍ਰਾਪਤੀ ਲਈ ਸਾਡੇ ਲੱਖਾਂ ਨੌਜਵਾਨ ਸ਼ਹੀਦ ਹੋ ਚੁੱਕੇ ਨੇ ਤਾਂ ਇਹ ਖਾਲਿਸਤਾਨ ਦੀ ਨਹੀਂ ਰੱਖੀ ਗਈ ਹੈ ਸੋ ਜਿਹੜੇ ਅਕਿਰਤ ਕੰਨ ਮਰੀ ਜਮੀਰ ਵਾਲੇ ਇਸ ਮਾਤਾ ਨੂੰ ਟਾਰਗੇਟ ਕਰਦੇ ਨੇ ਉਹਨਾਂ ਨੂੰ ਬਹੁਤ ਸੋ ਸੰਤਾਂ ਦਾ ਜਨਮ ਦਿਹਾੜਾ ਮਨਾਇਆ ਤਾਂ ਹੀ ਸਫਲਾ ਭਾਈ ਜੇ ਅਸੀਂ ਜ਼ਮੀਰ ਤੇ ਪਹਿਰਾ ਦੇਵਾਂਗੇ ਮਰੀਆਂ ਜਮੀਰਾਂ ਆਈ ਕੋਈ ਥਾਣੀ ਮਰੀਆਂ ਜ਼ਮੀਰਾਂ ਵਾਲਿਆਂ ਦੀ ਕੋਈ ਜਗ੍ਹਾ ਨਹੀਂ ਅੱਖ ਨੂੰ ਜਗਾ ਕੇ ਰੱਖਣਾ ਜਿੰਨੇ ਸਵਾਸ ਲੈਣੇ ਆ ਸ਼ਾਨ ਨਾਲ ਅੱਖ ਨਾਲ ਤੇ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਲੈਣੇ ਆ ਇੰਨੀਆਂ ਹੀ ਬੇਨਤੀਆਂ ਪਰਮਾਨ ਇੱਕੋ ਹੀ ਤੁਹਾਡੇ ਨਾਲ ਸ਼ੇਅਰ ਸਾਂਝਾ ਕਰਨਾ ਹੈ ਸੁੱਕ ਸਕਦੇ ਨੇ ਸਮੁੰਦਰ ਸੁੱਕ ਸਕਦੇ ਨੇ ਸਮੁੰਦਰ ਹਿੱਲ ਸਕਦੀ ਹਿਮਾਲਾ ਪਰ ਇਹ ਬੁਝ ਨਹੀਂ ਸਕਦੀ ਇਹ ਸਿੱਖੀ ਦੀ ਜਵਾਲਾ ਇਹ ਜੋਤ ਹੈ ਇਲਾਹੀ ਜਗ ਹੈ ਕੀ ਨਰੰਤਰ ਖਾਲਸਾ ਅਮਰ ਹੈ ਅਮਰ ਹੈ ਖਾਲਸਾ